ਇੰਦਾ ਵੀ ਆ ਰਿਹਾ ਨਾ ਤੇ ਸਾਸੀ ਬਿਨਾ ਤਰੱਕੀ ਤੋਂ ਚੰਗੇ ਸੀ ਇਹੋ ਤਾਰੇ ਕੋਈ ਟਿਊਬੇਲ ਆ ਸਕਦੇ ਤੁਹਾਡਾ ਬੰਦੋ ਬਸ ਨਹੀਂ ਕਰ ਸਕਦੇ ਸਾਨੂੰ ਘਰ ਘਰ ਇੱਕ ਹੈਂਡ ਪੰਪ ਲਵਾ ਦੇਣ ਕਿਉਂਕਿ ਇਹੋ ਜੀ ਤਰੱਕੀ ਨਾਲ ਅਸੀਂ ਬਿਨਾ ਤਰੱਕੀ ਤੋਂ ਚੰਗੇ ਸੀਗੇ ਇਹਦੇ ਬੱਚੇ ਕਿੰਨੇ ਲਾਲ ਤੁਸੀਂ ਦੱਸੋ ਬੱਚਿਆਂ ਨੂੰ ਕਿੰਦੋ ਭੇਜੀ ਹੈ ਲੋ ਤੁਹਾਡੇ ਜਿੱਥੇ ਨਾ ਕਪੜੇ ਦੇ ਛੋਟੇ ਨਹੀਂ ਇਹ ਨਾ ਰੋਟੀ ਦਾ ਪਾਣੀ ਨਾ ਪਿੰਡੋ ਦਾ ਪਾਣੀ ਸੁਕਾ ਜਾਈਏ ਤਾਂ ਕੰਮ ਆਉਂਦਾ ਮੇਰਾ ਨਾਮ ਸੋਨੀਆ ਮੈਂ ਇੱਥੇ ਨਾਲ ਹੀ ਬੱਕਰਵਾਲਾ ਯਾਰ ਬਾਜ਼ਾਰ ਮੰਤਾ ਸਿੰਘ ਹਵੇਲੀ ਹੈਗੀ ਐ ਥਾੜੇ ਵਾਲਿਆਂ ਦੀ ਅਸੀਂ ਉੱਥੇ ਰਹਿੰਦੇ ਆ ਸਾਡੇ ਉੱਥੇ ਕੁਝ ਘਰ ਐਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ ਸਾਨੂੰ ਪਾਣੀ ਦੀ ਇੰਨੀ ਕੁ ਤਿਲਕ ਆਈ ਹੋਈ ਆ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਹੱਤੋਂ ਵੱਧ ਅਸੀਂ ਓਕੇ ਹੈਗੇ ਆ ਇਹ ਹਰ ਗਰਮੀ ਹੁੰਦਾ ਜੇ ਆਪਾਂ ਐਸਡੀਓ ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਾਂਦੇ ਆ ਸਾਨੂੰ ਉਹ ਕਹਿ ਦਿੰਦੇ ਨੇ ਚਲ ਜਾਓ ਪੈਂਜੀ ਘੜੀ ਨੂੰ ਪਾਣੀ ਆ ਜਾਊਗਾ ਕੁਵੇਲੇ ਨੂੰ ਆ ਜਾਊਗਾ ਪਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੁੰਦੀ ਕੀ ਸਮਝਦੇ ਹੋ ਕਿਉਂ ਨਹੀਂ ਸੁਣਵਾਈਦੀ ਕਿਉਂ ਕੀ ਸਮਝਦੇ ਹੋ ਅਮੈਦੇ ਇਹ ਕੁੱਤੀ ਚੋਰ ਨੇ ਸਾਰੇ ਜਿਹੜੀ ਸਰਕਾਰ ਬੈਂਦੀ ਹੈ ਉਹ ਤੋਂ ਉਹਦੇ ਤੋਂ ਉਹਦੇ ਤੋਂ ਪਿਓ ਦੀ ਪਿਓ ਬੈਂਦੀ ਹੈ ਬਸ ਹੋਰ ਕੋਈ ਸਮਝ ਨਹੀਂ ਆਉਂਦੀ ਸਰਕਾਰ ਤਾਂ ਕਹਿੰਦੀ ਸਮਾਰਟ ਸਿਟੀ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਏਗੀ ਪਤਾ ਦੇ ਸਾਹਮਣੇ ਹੀ ਆ ਸਾਡੇ ਸਾਹਮਣੇ ਹੀ ਆ ਦੇਈ ਭਾਇਓ ਥੋੜਾ ਅੱਗੇ ਆਓ ਤਾਂ ਸਮਝ ਆਵੇ ਕਿ ਇਹਦੇ ਦਾਅਵੇ ਕੀਤੇ ਤਾਂ ਬੋਲਦਾ ਜੀ ਕੋਈ ਦਾਅਵੇ ਪੂਰੇ ਨਹੀਂ ਹੁੰਦੇ ਭਾਈ ਜ਼ਬਰਦਸਤੀ ਕਰ ਲੋ ਕੋਈ ਜ਼ਮਾਦਾਰ ਨਹੀਂ ਆਂਦਾ ਕੋਈ ਗਲੀਆਂ ਦੀ ਨਾਲੀ ਠੇਰਨਾ ਨਾ ਕਰ ਕੋ ਪੂਰਾ ਕਿੰਨਾ ਪਾਣੀ ਆਣਾ ਗੱਦਾ ਚੱਲਾ ਸਾਨੂੰ ਕੋਈ ਪੈਸਾ ਤੇਲਾ ਮਿਲੇ ਜਾਂ ਨਾ ਮਿਲੇ ਸਾਨੂੰ ਕੋਈ ਕਾਦੀ ਚੀਜ਼ ਮਿਲੇ ਨਾ ਮਿਲੇ ਕਮ ਸੇ ਕਮ ਬੱਤੀ ਪਾਣੀ ਤਾਂ ਮਿਲੇ ਜਿਹੜਾ ਸਾਡਾ ਹੱਕ ਹੈ ਉਹ ਤਾਂ ਸਾਨੂੰ ਮਿਲੇ ਸਰਕਾਰ ਕਹਿੰਦੀ 33 ਫ੍ਰੀ ਕਰਾ ਕਰਦੀ ਹੈ ਜੀ ਫ੍ਰੀ ਕਹਿੰਦੇ ਕਹਿੰਦੇ ਫ੍ਰੀ ਕਰਦੀ ਨੀ ਕਰਕੇ ਬੱਤੀ ਕੱਟੀ ਜਾਂਦੇ ਨੇ ਯਾ ਤੁਸੀਂ ਇਹ ਨਹੀਂ ਨਹੀਂ ਕੀ ਫ੍ਰੀ ਕਰ ਦਿੱਤੀ ਹੈ ਨਹੀਂ ਤੇ ਬੰਦੀ ਫ੍ਰੀ ਕਰਤੀ ਤਾਂ ਪੁੱਤ ਲੈਣਾ ਤੁਹਾਨੂੰ ਇਹ ਵੀ ਕਹਨੇ ਜਾਵਾਂਗੇ ਕਿ ਚਲੋ ਇੱਥੇ ਤੇ ਸੀਵਰੇਜ ਦਾ ਹੁੰਦਾ ਨਾ ਜਦੋਂ ਮੀਂਹ ਆ ਜਾਂਦਾ ਸਾਡੀ ਜਿਹੜੀ ਹਵੇਲੀ ਹੈ ਨਾ ਸਾਡੇ ਘਰ ਅਸੀਂ ਕਹਨੇ ਰਹਨੇ ਆ ਕਿ ਮੀਂਹ ਨਾ ਆਵੇ ਉਹਦੀ ਵਜ੍ਹਾ ਤੁਸੀਂ ਪੁੱਛੋਗੇ ਕਿਉਂ ਕਿ ਸਾਡੇ ਬੈਗ ਪਾਣੀ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਕਿ ਸਾਡੇ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ ਤੇ ਉਹੀ ਗੰਦਾ ਪਾਣੀ ਰੇਤ ਵਾਲਾ ਤੇ ਉਹੀ ਆਈ ਬਿਮਾਰੀਆਂ ਸਭ ਕੁਝ ਉਹੀ ਕੁਝ ਚੱਲਦਾ ਪਿਆ ਜੇ

ਇਹ ਜਨਾਨੀਆਂ ਥੱਲੇ ਡੋਬਣਾ ਕੋਈ ਕੋਈ ਸਹਾਇਤਾ ਨਹੀਂ ਕੀਤੀ ਪੈਸਾ ਨਹੀਂ ਦਿੱਤਾ ਕੋਈ ਸਹਾਇਤਾ ਨਹੀਂ ਕੀਤੀ ਤੇ ਗੱਡਰ ਦਾ ਪਾਣੀ ਪੀਆ ਕੇ ਗੰਦਾ ਪਾਣੀ ਕਿੱਥੋਂ ਪੀਆ ਕੇ ਦਵਾਈਆਂ ਥੋੜਾ ਖਰਚ ਕਰਦਾ ਆ ਜੀ ਆਓ ਸਾਹਿਬ ਜੀ ਤੁਸੀਂ ਮੇਰਾ ਮੇਰਾ ਨਾਂ ਜੀ ਸੁਤਨਾਨ ਸਿੰਘ ਭਟਿਆ ਜੀ ਮੈਂ ਗਲੀ ਰਾਈਆਂ ਤੋਂ ਹਗਾਮਾ ਜੀ ਬਜ਼ਾਰ ਬੱਕਰਵਾਨਾ ਮਾ ਸਿੰਘ ਗੇਟ ਅੱਜ 5 ਦਿਨ ਤੋਂ ਬਿਲਕੁਲ ਸਰਕਾਰੀ ਪਾਣੀ ਕੋਈ ਨਹੀਂ ਆ ਰਿਹਾ ਜੀ ਲੋਕੀ ਹਾ ਹਾ ਕਰਮਚਾਰੀਆਂ ਨੇ ਸਰਕਾਰ ਦੇ ਕੰਨਾਂ ਤੇ ਕੋਈ ਜੂਨ ਹੀ ਸਰਕਦੀ ਪਈ ਬਿਲਕੁਲ ਇਹ ਸਿਰਫ ਆਂਦੇ ਨੇ ਲਾਲੀਪਪ ਦੇ ਜੰਦੇ ਨੇ ਜੀ ਬਸ ਜੀ ਅੱਧੇ ਘੰਟੇ ਟਾੜਾ ਮਸਲਾ ਹੱਲ ਜੀ ਅੱਧੇ ਘੰਟੇ ਟਾੜਾ ਮਸਲਾ ਹੱਲ ਜੀ ਅੱਜ ਪੰਜਾਂ ਦਿਨਾਂ ਵਿੱਚ ਕੋਈ ਬੰਦਾ ਨਹੀਂ ਆਇਆ ਜਿਨੇ ਆ ਕੇ ਪਾਣੀ ਦਾ ਮਸਲਾ ਹੱਲ ਕੀਤਾ ਹੋਵੇ ਆ ਤੁਹਾਡੇ ਸਾਹਮਣੇ ਵੇਖ ਲਓ ਜਨਾਨੀਆਂ ਦਾ ਘਟ ਕੀ ਦਾ ਜੀ ਕਰਜ਼ਾ ਘਾਟ ਸੋਤੇ ਬੱਚੇ ਬਿਲਕੇ ਛੱਡ ਗਏ ਜੀ ਕੰਪਲੇਨ ਕੀਤੀ ਹੈ ਕਿਸੇ ਅਫਸਰ ਨੂੰ ਕੰਪਲੀਟ ਮਾਰਾ ਇਹੀ ਹਾਂਜੀ ਡਾਕਟਰ ਜੀ ਗੁਪਤਾ ਨੂੰ ਕੰਪਲੇਨ ਕੀਤੀ ਜੀ ਕੀ ਆਸ਼ਵਾਸ਼ਣ ਦਿੱਤਾਗਾ ਉਹਨਾਂ ਆਸ਼ਵਾਸ਼ਣ ਦਿੱਤਾ ਉਹਨਾਂ 4 ਦਿਨ ਪਹਿਲੇ ਬੰਦੇ ਭੇਜੇ ਸਨ ਪਤਾ ਕਰਨ ਵਾਸਤੇ ਕਹਿੰਦੇ ਮੋਟਰ ਚਲਾਓ ਪਾਣੀ ਆਂਦਾ ਵਾ ਅਸੀਂ ਕਹਿੰਦੇ ਨਹੀਂ ਆਂਦਾ ਜੀ ਕਹਿੰਦੇ ਜੀ ਸਵੇਰੇ ਮਸਲਾ ਹੱਲ ਹੋ ਜਾਏਗਾ ਜੀ ਅੱਜ 3 ਦਿਨ ਹੋ ਗਏ ਨੇ ਕੋਈ ਮਸਲਾ ਹੱਲ ਨਹੀਂ ਹੋਇਆ ਜੀ ਕਿੱਦਾਂ ਗੁਜ਼ਾਰਾ ਕਿੱਦਾਂ ਹੋ ਰਿਹਾ ਤੇ ਗੁਜ਼ਾਰਾ ਗੁਜ਼ਾਰਾ ਮਾਰਾ ਹੀ ਹੋ ਰਿਹਾ ਵਾ ਮੇਰੇ ਰਿਸ਼ਤੇਦਾਰ ਭੈਣ ਭਰਾ ਸੁਲਤਾਨਵਾਲਾ ਰੋਡ ਤੇ ਹੈ ਗਈ ਉੱਥੇ ਜਾਈਦਾ ਵਾ ਜੀ ਇਸੇ ਤਰ੍ਹਾਂ ਇਹਨਾਂ ਦੇ ਵੀ ਕੋਈ ਸੰਤੋਖ ਸਰ ਜਾ ਰਿਹਾ ਕੋਈ ਦਰਬਾਰ ਸਾਹਿਬ ਜਾ ਰਿਹਾ ਵਾ ਕੋਈ ਬਿਬੇਕ ਸਰ ਜਾ ਰਿਹਾ ਵਾ ਸਰਕਾਰ ਨੂੰ ਰੋਂਦੇ ਨੇ ਦੋ ਦੋ ਹੱਥੀ ਪਟੰਡੇ ਨੇ ਲੋਕਾਂ ਨੇ ਨਵੀਂ ਸਰਕਾਰ ਚੁਣੀ ਸੀ ਨਾ ਬਦਲਾ ਹੋਵੇਗਾ ਤੁਹਾਨੂੰ ਕੀ ਲੱਗਦਾ ਬਹੁਤ ਬਦਲਾਵ ਆ ਗਿਆ ਜੀ ਬਹੁਤ ਬਦਲਾਵ ਗਟਰਾ ਗਟਰਾ ਦੇ ਵਿੱਚੋਂ ਪਾਣੀ ਮੁੱਕਦਾ ਨਹੀਂ ਟੂਟੀਆਂ 'ਚ ਪਾਣੀ ਆਂਦਾ ਨਹੀਂ ਇਹਦੇ ਨਾਲ ਵੱਡਾ ਬਦਲਾਅ ਹੋਰ ਕੀ ਹੋਏਗਾ ਜੀ ਹਾਲੇ ਬਦਲਦਾ ਨਾ ਆਇਆ ਅਗਲਾ ਤਾਂ ਰਸਤਾ ਕੀ ਹੋਏਗਾ ਮਸਲਾ ਹਾਲੇ ਹੋਏਗਾ ਉਹ ਸ਼ਰਮ ਦੇ ਮਾਰੇ ਕੋਈ ਵੋਟਾਂ ਮੰਗਣ ਨਹੀਂ ਆਂਦੀ ਕੋਈ ਵੀ ਪਾਰਟੀ ਇੱਥੇ ਇਹ ਚਾਰ ਕੈਂਡੀਡੇਟ ਖਲੋਤੇ ਨੇ ਨਾ ਅਲੱਗ-ਅਲੱਗ ਪਾਰਟੀਆਂ ਦੇ ਇੱਕ ਵੀ ਕੈਂਡੀਡੇਟ ਇੱਥੇ ਨਹੀਂ ਵੜਿਆ ਵੋਟ ਮੰਗਣ ਵਾਸਤੇ ਉਹਨੂੰ ਪਤਾ ਛਿੱਤਰ ਵਈ ਨੇ ਜਿਹੜਾ ਵੀ ਇੱਥੇ ਗਿਆ ਵੋਟ ਮੰਗਣ ਜਿਹੜਾ ਉਹਨੇ ਆ ਵੀ ਗਿਆ ਵੋਟ ਮੰਗਣ ਤਾਂ ਤੱਕ ਕਿਸੇ ਨੂੰ ਉਹਨੂੰ ਐਨੂੰ ਤੇ ਗੱਡਨ ਦੇ ਟੱਕਰ ਖੋਲ ਕੇ ਵਿਖਾਵਾਂਗੇ ਵੀ ਆਹ ਵੇਖ ਲੈ ਪਹਿਲੇ ਗੱਡਨ ਦੇ ਟੱਕਣ ਵਿਖਾਵਾਂਗੇ ਜੀ ਆਹ ਵੇਖ ਲਵੋ ਜੀ ਇਹ ਕਹਾਂਗੇ ਹੋਰ ਕੀ ਦਿਆਂਗੇ ਜੀ ਆਹ ਆਹ ਇਹ ਵੇਖੋ ਇਹ ਬੱਚੇ ਦੀ ਸਕੂਲ ਜਾਣ ਦੀ ਉਮਰ ਹੈ ਗਈ ਆਹ ਵੇਖੋ ਇਹ ਸਕੂਲ ਜਾਣ ਦੀ ਉਮਰ ਹੈ ਬੱਚਾ ਵੇਖੋ ਬਾਲਟੀ ਪਾਣੀ ਦੀ ਫੜ ਕੇ ਤੁਰਿਆ ਆਂਦਾ ਪਾਣੀ ਬਣਵਾਖੇ ਜੀ ਕੀ ਕਰੇਗਾ ਇੱਥੇ ਬੰਦਾ ਜੀ ਸਾਡਾ ਨਾਮ ਅਰਪਨ ਮੇਰਾ ਨਾਮ ਅਰਪਨ ਤੇ 10 ਦਿਨ ਹੋ ਗਏ ਆ ਆਪਾਂ ਸੰਤੋਪ ਸਰ ਵਿੱਚ ਨਾਂ ਜਾਣਦੇ ਆ ਤੇ ਸਾਡੇ ਘਰ ਵਿੱਚ ਨਗੰਦਾ ਪਾਣੀ ਆਉਂਦਾ ਗਾ ਵਕੀ ਆਪਾਂ ਕਿੰਨੇ ਦਿਨ ਹੋ ਗਿਆ ਡਾਕਟਰ ਕੋ ਜਾਣਦੇ ਆ ਤੇ ਤੇ ਗਟਰਾ ਵਿੱਚ ਸਿਵਰੇਜ ਵਾਲਾ ਪਾਣੀ ਆਉਂਦਾ ਟੂਟੀਆਂ ਵਿੱਚ ਸਾਰੇ ਪਾਸੇ ਗੰਦਾ ਪਾਣੀ ਆਉਂਦਾ ਆਪਾਂ ਬਿਮਾਰ ਹੁੰਦੇ ਆ ਤੇ ਸਰਕਾਰ ਨੇ ਧਿਆਨ ਜਿਸ ਬਾਰੇ ਕੋਈ ਨਹੀਂ ਹੁਣ ਕੀ ਮੰਗ ਕੇ ਕਰਦੇ ਸਰਕਾਰ ਨੂੰ ਤੁਸੀਂ ਆਪਾਂ ਸਰਕਾਰ ਨੂੰ ਕਹਿੰਦੇ ਕਿ ਸਾਡੇ ਘਰ ਪਾਣੀ ਪੇਜ ਆਹ ਦੋਸਤੋ ਸਾਰਾ ਮhalla ਇਕੱਠਾ ਹੈ ਮੈਂ ਸਿਮਰਨ ਬੋਲਦੀ ਆ ਸ਼ੇਰਾ ਇਹਦੇ ਘਰ ਤੋਂ ਕਿਰਪਾ ਰਾਮ ਦੀ ਹਵੇਲੀ ਦੇ ਲਾਗੇ ਅੱਜ ਕੀ ਮੁਸ਼ਕਿਲ ਹੈ ਨਾ ਤੇ ਪਾਣੀ ਆ ਰਿਹਾ 10 ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ ਅਸੀਂ ਆਪਣੇ ਬੱਚੇ ਵੀ ਘਰੋਂ ਗੱਡੇ ਆ ਸਾਡੇ ਬੰਦੇ ਪਾਣੀ ਮੰਗਦੇ ਸੀ ਪਾਣੀ ਕਿੱਥੋਂ ਦਈਏ ਬਹਰ ਖੱਪੇ ਦੱਬੇ ਇਹਨਾਂ ਨੇ ਆਣਾ ਕਿੱਥੋਂ ਦਈਏ ਪਾਣੀ ਕੋਣੀ ਵੀ ਕਹਿੰਦੇ ਮੈਨੂੰ ਪਾਣੀ ਦੋ ਤੇ ਪਾਣੀ ਕਿੱਥੋਂ ਦੇ ਘਰ ਪਾਣੀ ਹੋਏਗਾ ਤੇ ਦਵਾਂਗੇ ਨਾ ਸਾਨੂੰ 10 ਦਿਨ ਹੋ ਗਏ ਅਸੀਂ ਪਾਣੀ ਦੇ ਤਰਲੇ ਮਾਰਦੇ ਨਾ ਤੇ ਮੋਟਰ ਨਾਲ ਆਂਦਾ ਨਾ ਉਧਰ ਹੋਦਾ 10 ਦਿਨ ਤੋਂ ਪਾਣੀ ਨਹੀਂ ਆ ਰਿਹਾ ਕਿੰਨੀ ਬਹੁਤ ਜਿਆਦਾ ਮੁਸ਼ਕਲ ਆ ਰਹੀ ਰੋਟੀ ਪਾਣੀ ਤੋਂ ਹੋਏ ਹੋਏ ਸੀ ਸਰਕਾਰ ਤੋਂ بڑے بڑے ਵੱਡੇ ਵੱਡੇ ਦਾਅਵੇ ਕਰਦੀ ਤੁਹਾਨੂੰ ਕੀ ਲੱਗਦਾ ਸਰਕਾਰ ਨੇ ਦਾਅਵੇ ਕਰੀ ਵਾਦ ਮਰਦਾ ਤਾਂ ਵਾ ਜੇ ਪੂਰੇ ਕਰੇ ਤੇ ਤੁਹਾਡੇ ਅੱਗੇ ਮੌਕੇ ਕੋਈ ਅਫਸਰ ਇਹ ਵੇਖਣ ਨਹੀਂ ਆਇਆ ਮੋਕੜ ਨਹੀਂ ਆਇਆ ਕੋਈ ਨਹੀਂ ਆਇਆ ਜੀ ਇੱਥੇ ਕੋਈ ਨਹੀਂ ਹਰਦਾ ਇੱਥੇ ਜਿਹੜਾ ਵੀ ਆਏਗਾ ਆਪਣੀ ਬੇਸਤੀ ਹੀ ਕਰਾ ਕੇ ਜਾਏਗਾ ਨਹੀਂ ਕਿਸੇ ਨੂੰ ਕੁਝ ਨਹੀਂ ਦੇਣਾ ਚਰਤੇਗੀ ਜੇ ਕਿਸੇ ਨੂੰ ਵਾਟ ਨਹੀਂ ਪਾੜੀ ਕਿਸੇ ਨੂੰ ਕੁਝ ਨਹੀਂ ਦੇਣਾ